ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸ਼ਹਿਰ ਪਹੁੰਚੇ ਭਦੌੜ ਆਪਾਂ ਬਾਈ ਕੋਲ, ਗੋਰੇ ਕੋਲ। ਕਰਦੇ ਆਪਾਂ ਬਾਈ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਨਾਮ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਠੀਕ ਹੈ ਜੀ। ਨੰਬਰ ਦੱਸੋ ਜੀ ਆਪਣਾ।
ਨੰਬਰ ਸਤਾਸੀ ਅਠਾਸੀ ਜ਼ੀਰੋ ਤਰਤਾਲੀ।
ਠੀਕ ਹੈ ਜੀ ਬਾਈ, ਦੇਖ ਸਕਦੇ ਹੋ। ਹਾਂਜੀ, ਬੈਠ ਦਾ ਦੱਸੋ ਜੀ ਪਹਿਲੀ ਦਾ ਇਹਦਾ।
ਇਹ ਸੱਤ ਮਹੀਨੇ ਦੀ ਗੱਭਣ ਹੋ ਗਈ, ਇੱਕ ਦੋ ਦਿਨ ਘੱਟ ਹੈ ਵੀਰੇ ਇਹ।
ਠੀਕ ਹੈ ਜੀ।
ਚਾਰ ਦੰਦ ਦਾ।
ਠੀਕ ਹੈ ਜੀ।
ਫੇਸ ਕੁਆਲਿਟੀ ਬਹੁਤ ਪਿਆਰੀ ਆ, ਠੰਡੀ ਸੀਲ ਬਹੁਤ ਜ਼ਿਆਦਾ, ਰਾਜੀ ਰੂਜੀ ਬਹੁਤ ਸੁੱਖ ਨਾ।
ਹਾਂਜੀ। ਠੀਕ ਹੈ ਜੀ।
ਸਮੀ ਪਲੀ ਦਾ ਕੋਈ ਅੰਤ ਨਹੀਂ।
ਠੀਕ ਹੈ ਜੀ।
ਥਾਣ ਥੂਣ ਬਹੁਤ ਸੋਹਣਾ, ਚਾਰ ਥਾਣਾ, ਪੰਜਵੇਂ ਦੀ ਕੋਈ ਛਾਂਗ ਨਹੀਂ ਹੈਗੀ ਕੋਈ।
ਠੀਕ ਹੈ ਜੀ।
ਚਾਰ ਥਾਣ, ਇਕੱਲੇ ਚਾਰ ਥਾਣ ਦੇ।
ਠੀਕ ਹੈ ਜੀ।
ਪੰਜਵਾਂ ਤਾਂ ਕੋਈ ਨਿਸ਼ਾਨ ਵੀ ਹੈ ਨਹੀਂ ਥੱਲੇ।
ਠੀਕ ਹੈ ਜੀ।
ਹਾਂਜੀ, ਫੇਸ ਕੁਆਲਿਟੀ ਬਹੁਤ ਪਿਆਰੀ ਇਹਦੀ।
ਹਾਂ, ਠੀਕ ਹੈ ਜੀ। ਕੀ ਰੇਟ ਰੂਟ ਆ ਭਰਾ ਇਹਦਾ?
ਬਵੰਜਾ ਦੀ ਦੇ ਦਾਂਗੇ ਬਾਈ, ਸੌ ਕਿਲੋਮੀਟਰ ਆਪਾਂ ਫ੍ਰੀ ਭੇਜ ਦਾਂਗੇ।
ਠੀਕ ਹੈ ਜੀ।
ਠੀਕ ਆ, ਕੋਈ ਕਰਾ ਨਹੀਂ, ਆਪਣੀ ਚੈੱਕ ਕਰਾਈ ਦੇ, ਅਗਲੇ ਨੇ ਕਰਾਉਣੀ ਕਰਾ ਸਕਦਾ।
ਕੋਈ ਕਿਰਾਇਆ ਨਹੀਂ। ਠੀਕ ਹੈ ਜੀ।
ਅੱਜ ਹੀ ਆਈ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ,
ਬਾਈ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਆ ਪੈਟ ਪੁੱਟ ਬਹੁਤ ਪਲੀ ਦੀ ਆ ਬਾਈ, ਵੱਡੀ ਬਹੁਤ ਆ, ਮੇਰੇ ਜਿੱਡੀ ਆ, ਬਹੁਤ ਵੱਡੀ ਆ।
ਠੀਕ ਹੈ ਜੀ, ਬੜੀ ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣੀ ਸੁਨੱਖੀ। ਤੋਰ ਕੇ ਦਿਖਾਓਗੇ ਮਾੜਾ ਜਿਹਾ?
ਤੋਰ ਦਾਂਗੇ ਰੱਜ ਤੋਰੀ ਮਾੜੀ ਜਿਹੀ ਭੱਜਦੀ ਆ ਮੇਰੇ।
ਹਾਂਜੀ ਬਾਈ, ਤੋਰਾ ਤਾਂ ਦੇਖ ਸਕਦੇ ਹੋ, ਥੋੜ੍ਹਾ ਜਿਹਾ ਧੱਕਾ ਕਰਦੀ ਆ। ਮੋੜ ਲੈ, ਮੋੜ ਲੈ ਭਰਾ, ਮੋੜ ਲੈ।
ਤੋਰ ਲਓ।
ਹਾਂਜੀ ਬਾਈ, ਫੇਸਬੁੱਕ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਗੱਭਣ। ਹਾਂਜੀ ਵੀਰ ਜੀ, ਆਹ ਛੋਟੀ ਬੱਚੀ ਦੇ ਦੱਸੋ ਜੀ।
ਇਹ ਪੰਜ ਮਹੀਨਿਆਂ ਦੀ ਵੱਛੀ ਹੈ ਜੀ, ਅੱਜ ਹੀ ਆਈ ਆ ਹੁਣੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਤੇ ਥਾਣੇ ਇਹਦੇ ਵੀ ਚਾਰ ਬਹੁਤ ਸੋਹਣੇ ਲੱਗੇ ਆ, ਨਵਾਉਣ ਵਾਲੀ ਗੱਲ ਕਰ।
ਠੀਕ ਹੈ ਜੀ। ਠੀਕ ਹੈ ਜੀ।
ਮਾਂ ਦਾ ਰਿਕਾਰਡ ਚੰਗਾ ਇਹਦਾ ਵੀ ਬਾਈ, ਸਤਾਈ ਅਠਾਈ ਕਿਲੋ ਦੀ ਰਿਕਾਰਡ ਆਪਣੇ ਬਲਾਸਪੁਰੋਂ ਲਈ ਹੈ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਝੋਲੀ। ਠੀਕ ਹੈ ਜੀ।
ਇਹ ਬਾਰਾਂ ਦੀ ਦੇ ਦਾਂਗੇ ਆਪਾਂ ਡਾਕਟਰ।
ਠੀਕ ਹੈ ਜੀ। ਤੇ ਅਗਲਾ ਤੀਜਾ ਨੰਬਰ ਵੀਰੇ।
ਇਹ ਵੀਰੇ ਬਹੁਤ ਚੰਗਾ ਬਰੀਡ ਆ, ਪੈਂਤੀ ਕਿਲੋ ਦੀ ਮਾਂ ਥੱਲੇ ਰਿਕਾਰਡ ਥੱਲੇ ਦੁੱਧ ਆ ਇਹਦੀ ਥੱਲੇ।
ਠੀਕ ਹੈ ਜੀ।
ਥਾਣੇ ਇਹਦੇ ਵੀ ਚਾਰ ਆ।
ਠੀਕ ਹੈ ਜੀ।
ਇਹ ਛੇ ਮਹੀਨੇ ਦੀ ਬੱਚੀ ਆ ਸਾਰੀ।
ਠੀਕ ਹੈ ਜੀ, ਦੇਖ ਸਕਦੇ ਹੋ।
ਅਰੇ ਝੋਲੀ ਦੇਖੀਏ ਥੱਲੇ ਕਿੰਨੀ ਵੀਰੇ।
ਹਾਂਜੀ ਹਾਂਜੀ, ਬਹੁਤ ਵਧੀਆ।
ਹੂੰ ਇਹ ਬਾਈ ਦੇ ਦਾਂਗੇ ਆਪਾਂ।
ਠੀਕ ਹੈ ਜੀ। ਮੂੰਹ ਮਾ ਫੇਸ ਫੇਸ ਫੂਸ ਕੁਆਲਿਟੀ ਦੇਖ ਸਕਦੇ ਭਰਾ, ਬਹੁਤ ਸੋਹਣੀ ਆ।
ਹੂੰ ਹੂੰ ਖੀਰੇ ਬੱਚੇ ਆ, ਛੋਟੇ ਬੱਚੇ ਆ।
ਹਾਂਜੀ ਹਾਂਜੀ।
ਹਾਂ, ਆਹ ਬੋਦੀ ਬੁੱਧੀ ਬਹੁਤ ਸੋਹਣੀ ਆ।
ਇਹਦੇ ਬਾਈ ਹਜ਼ਾਰ ਦੀ।
ਹਾਂਜੀ,
ਠੀਕ ਹੈ ਬਾਈ। ਹਾਂਜੀ ਬਾਈ।
ਇਹ ਇਹ ਬੱਚੀ ਵੀ ਹੈਗੀ ਆ ਛੇ ਕੁ ਮਹੀਨੇ ਦੀ ਵੀਰੇ, ਐਰ ਸਿਰ ਚ ਵੀ ਆ ਜਾਂਦੀ ਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹੂੰ ਥਾਣੇ ਇਹਦੇ ਬਹੁਤ ਸੋਹਣੇ ਲੱਗੇ ਹੋਏ ਆ।
ਠੀਕ ਹੈ ਜੀ, ਦਿਖਾ ਦਿਓ ਮਾੜਾ ਜਿਹਾ।
ਦਿਖਾਉਂਦੇ ਇੱਕ ਮਿੰਟ,
ਡਰਦੀਆਂ ਬਾਈ ਜੀ ਥੋੜ੍ਹੀਆਂ ਥੋੜ੍ਹੀਆਂ। ਤੇ ਬਾਈ ਜੀ ਨੇ ਜ਼ਰੂਰ ਕੰਟੈਕਟ ਕਰੋ।
ਇੱਕ ਮਗਰ ਵੀ
ਹਾਂਜੀ ਬਾਈ, ਦੇਖੋ ਥਾਣ ਥੂਣ ਪੂਰੇ ਵਧੀਆ ਲੱਗੇ ਵੇ, ਚਾਰ ਥਾਣ ਆ। ਇਹਦਾ ਵੀਰ ਕੀ ਰੇਟ ਆ?
ਬਾਰਾਂ ਦੀ ਦੇ ਦਾਂਗੇ ਆਪਾਂ ਪਹਿਲਾਂ ਤੂੰ
ਬਾਰਾਂ ਹਜ਼ਾਰ ਦੀ। ਠੀਕ ਹੈ ਜੀ, ਬਾਰਾਂ ਹਜ਼ਾਰ ਦੀ ਵੀਰੇ। ਹਾਂਜੀ ਬਾਈ ਜੀ।
ਇਹ ਚਾਰ ਬੱਸੀਆਂ ਵੀਰੇ, ਚਾਰੇ ਬੱਸੀਆਂ ਆਪਾਂ ਨਾ ਜਿੱਤੇ ਸੌ ਕਿਲੋਮੀਟਰ ਤੱਕ ਫ੍ਰੀ ਭੇਜ ਦਾਂਗੇ, ਕੋਈ ਕਿਰਾਇਆ ਨਹੀਂ ਹੋਊਗਾ ਇਹਨਾਂ ਦਾ, ਰੇਟ ਦੇ ਵਿੱਚ ਹੀ ਹੋਊ ਜਿਹੜਾ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿੰਨੇ ਮੰਗੇ ਬਸ ਇਹਨਾਂ ਵਿੱਚ ਲੈਸ ਹੀ ਹੋਣਗੇ ਮਾੜੇ ਮੋਟੇ, ਕੋਈ ਐਂ ਬਾਹਲਾ ਫਰਕ ਨਹੀਂ ਹੋਊਗਾ।
ਠੀਕ ਹੈ ਜੀ। ਠੀਕ ਹੈ ਜੀ ਬਾਈ, ਦੇਖ ਸਕਦੇ ਹੋ।
ਕਿਸੇ ਦੇ ਫੋੜ ਛਾਂਗ ਨਹੀਂ, ਚੰਗੀ ਸਾਰੀਆਂ, ਕੋਈ ਮਾੜੀ ਗਾਂ ਦੀ ਨਹੀਂ ਬੱਛੀ।
ਹਾਂਜੀ ਹਾਂਜੀ। ਠੀਕ ਹੈ ਜੀ।
ਆ ਵੀ ਆ ਵੀ ਬੱਛੀ ਦੇਖ ਲੈ ਕਿੰਨਾ ਸੋਹਣਾ ਮੂੰਹ ਲੱਗਿਆ ਇਹਦਾ, ਉਹਦਾ ਵੱਡੀ ਦਾ ਦੇਖ ਕਿੰਨਾ ਸੋਹਣਾ ਲੱਗਿਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਸਾਰੀਆਂ ਫੇਸ ਕੁਆਲਿਟੀ ਦੀਆਂ ਪਿਆਰੀਆਂ ਬੱਛੀਆਂ।
ਠੀਕ ਹੈ ਜੀ।
ਹੂੰ ਆਇਆ ਨਾ ਸੱਤ ਅੱਠ ਹਜ਼ਾਰ ਦਾ ਬੱਛੀ ਦੁੱਧ ਪੀਂਦੀ ਪੀਂਦੀ ਖਾ ਜਾਂਦੀ ਯਾਰ।
ਠੀਕ ਹੈ ਜੀ। ਬਾਈ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਨਾ ਤਾਂ ਕਿ ਜੋ ਵੀ ਨਵੀਂ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਬੈਲ ਦਾ ਬਟਨ ਔਨ ਰੱਖਣਾ।
ਲੈ ਜੋ ਰੱਖ।
ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.